ਲਓ ਜੀ, ਪਹੁੰਚ ਗਏ ਜੀ ਖੇਤ ਆਪਾਂ। ਦੁਪਹਿਰੇ ਲਾਈ ਆਪਾਂ ਨੇ ਕੁਛ ਤਾਂ ਅੱਗ, ਅੜਕ ਬੜਾ ਜਾਂ ਮਾੜਾ ਮੋਟਾ ਜਿਹੜਾ ਥਾਂ ਫੂਕ ਤਿਆ। ਬਾਕੀ ਰਹਿ ਰਹੇ ਇੱਧਰ ਬਈ ਪੰਜ ਕਿੱਲੇ। ਇਹਨੂੰ ਗੇੜਾ ਮਾਰ ਕੇ ਸਾਈਡ ਮਾ ਫਿਰ ਪੜੋਸੀਆਂ ਕੀ ਫੁੱਕ ਜਾਏਗੀ, ਨਹੀਂ ਲਾਗਾਂ ਗੇੜਾ ਮਾਰ ਲੈਂਗੇ, ਇੱਕ ਇੱਕ ਗੇੜਾ ਮਾਰ ਕੇ ਫਿਰ ਲਾਉਂਗੇ। ਦੁਪਹਿਰੇ ਲਾਈ ਦੀ ਆਪਾਂ ਨੇ, ਗੇੜਾ ਨਹੀਂ ਮਾਰਿਆ ਤਾਂ ਦੂਏ ਖੇਤਾਂ ਵੜ ਗਈ ਜਾ ਕੇ, ਟੱਪ ਗਿਆ ਡੋਲ। ਬਾਕੀ ਲਾਣੀ ਤਾਂ ਅੱਗੇ ਦੀ ਉਹਨੇ, ਬਸ ਇੱਕ ਦੂਏ ਨੂੰ ਦੇਖੀ ਜਾਹਾਂ ਬਈ ਵੀ ਉਸਕੀ ਨਾ ਫੁੱਕ ਜਾਵੇ, ਉਸਕੀ ਨਾ ਫੁੱਕ ਜਾਵੇ। ਆਪਾਂ ਨੇ ਤਾਂ ਫਿਰ ਦੁਬਾਰਾ ਲਾਤੀ, ਦੇਖੀ ਜਾਊਗੀ ਮਾ। ਇਹ ਦੇਖੋ ਇੱਧਰ ਲਾਂਗਾ ਨਹੀਂ ਪਿਆ ਹਲੀ। ਤੂੜੀ ਐਤਕੀ ਹੈ ਹੀ ਨਹੀਂ ਕੋਈ ਡਿਮਾਂਡ। ਬਾਕੀ ਮਾਰ ਦਿੰਨੇ ਗੇੜਾ ਲਾਗ ਲਾਗ। ਬਾਕੀ ਇੱਧਰ ਵਾਲੇ ਤਾਂ ਆਪਾਂ ਨੇ ਵਾਹੇ ਦੇਣੇ ਅੱਜ। ਬਾਕੀ ਬੱਦਲ ਵੀ ਉੱਠ ਰਿਹਾ ਇੱਧਰ ਤੇ, ਦੇਖੋ ਤਕਰੀਬਨ ਰੋਜ਼ ਹੀ ਉੱਠ ਜਾ ਇਸ ਸਾਈਡ ਮਾ ਤੇ। ਚਲੋ ਖਲਵਾ ਦਈਏ ਆਪਾਂ ਹੈਰੋਂ। ਪਿੱਛੇ ਨੂੰ ਕਰੇ ਮਾੜੀ ਜੀ। ਅੱਗਾ ਕਰ ਲੈਂਦਾ ਉੱਥੇ ਮੋੜ ਮਾ, ਅੱਗਾ ਕਰ ਲੈ, ਅੱਗਾ ਕਰ ਲੈ। ਲਓ ਜੀ, ਆਪਾਂ ਵਾਹ ਰਹੇ ਤੇ ਖੇਤ ਬਈ। ਇਹ ਸੁਖਮਨ ਲੈ ਕੇ ਆਇਆ ਕੋਲਡ ਡਰਿੰਕ। ਪੰਜ ਕਨਾਲ ਮਾ ਤੇ ਲਗੇ ਆਪਾਂ ਵਾਹਣ ਤਲੇ ਤੇ ਅੱਗ ਲਾ ਤੀ ਸਮਾਂ ਵੀ। ਸੁਖਮਨ ਲੈ ਕੇ ਆਇਆ ਕੋਲਡ ਡਰਿੰਕ, ਕਹਿ ਰਿਹਾ ਠੰਡਾ ਪੀਣਾ, ਮਹਾ ਲਿਆ ਫਿਰ, ਇਤਨਾ ਮੈਂ ਬਾਵਾਂ। ਇੱਕ ਗੇੜਾ ਆਪਾਂ ਸਿਰਿਆਂ ਮਾ ਮਾਰਦੇ ਹਾਂ, ਦੋ ਦੋ ਗੇੜੇ ਫਿਰ ਐਂ ਸਵਾਰ ਕਾ ਪੱਟ ਹੋ ਜਾ ਬਈ।
ਇੱਧਰ ਪੜੋਸੀ ਸਾਹਮਣੇ ਕਰਾ ਰਹੇ ਬੋਰ, ਦੇਖੋ। ਦੂਈ ਕਿੱਲੀ ਮਾ ਬਾਈ ਵੀ ਆਪਾਂ ਨੇ ਵਧੀਆ ਪੱਟ ਹੋ ਰਿਹਾ ਵਾਹਣ, ਦੇਖੋ। ਸਿਰਿਆਂ ਮਾ ਮਾਰਦੇ ਗੇੜਾ, ਪਾੜ ਪਾੜ ਬਹੁਤ ਆ, ਪਾੜ ਪਾੜ ਬਹੁਤ ਆ, ਸਿਰਿਆਂ ਮਾ ਮਾਰਦੇ ਗੇੜਾ। ਹੈਂ? ਪਾੜ ਪਾੜ ਬਹੁਤ ਨਹੀਂ ਦੂਰ ਕਰਨੇ। ਪਾੜ ਪਾੜ ਹੈ। ਮੈਂ ਕਹੂੰ ਪਾੜ ਪਾੜ ਬਹੁਤ ਆ। ਹੈਂ? ਚੱਲ ਦੇਖ ਲੈ, ਪਾੜ ਪਾੜ ਕਰਕੇ ਵਧੀਆ ਬਣ ਰਹੇ ਵੈਸੇ, ਪਾੜ ਪਾੜ ਮਾ, ਪਾੜ ਪਾੜ ਮਾ ਵਧੀਆ ਬਣ ਰਹੇ ਹੈਂ। ਲਓ ਜੀ, ਹੁਣ ਬਾਹਰ ਆ ਸੁਖਮਨ। ਆਪਾਂ ਨੇ ਡੇਢ ਕਿੱਲਾ ਦੂਰ ਕਰਤਿਆ ਤਾ ਤੇ ਅੱਗੇ ਆਪਾਂ ਨੇ ਹੁਣ ਬਿਠਾ ਦਿਆ ਸੁਖਮਨ ਨੂੰ। ਦੂਰ ਕਰਕੇ ਇੱਕ ਤਾਂ ਬਰੀਕ ਜਾ ਹੋ ਜਾ ਖੇਤ ਬਈ, ਗੈਲ ਪਾੜਾ ਪੂੜਾ ਜਾ ਸਵਾਰ ਕੇ ਕੱਟ ਜਾ, ਤੇ ਬਾਕੀ ਸਿੱਧਾ ਫਿਰ ਖੁੰਝੇ ਖਾਂਜੇ ਕੱਢ ਕੇ ਡੌਲ ਪਾ ਮਿੱਟੀ ਮੁੱਟੀ ਲਾ ਕੇ ਜਿਹੜੀ ਪਰ ਲੱਗਣੇ ਕੀ ਕੋਈ ਕਰਾ ਲੱਗ ਜਾਏਗਾ ਕੰਪਿਊਟਰ। ਤੇ ਦੇਸੀ ਰੇ ਗੇਰਨਾ ਕੁਛ ਪਿਆ ਆਪਾਂ ਪਾ ਸਿਆਲੇ ਮੈਂ ਕਰਵਾਇਆ ਤਾ। ਬਾਕੀ ਦੇਖਦੇ ਹਾਂ, ਜੇ ਤਾਂ ਲੇਬਰ ਮਿਲ ਗਈ ਫਿਰ ਤਾਂ ਕਰਵਾ ਦੂੰਗੇ ਬਈ। ਲੇਬਰਾਂ ਦਾ ਵੀ ਬਹੁਤ ਔਖਾ ਇਸ ਟਾਈਮ, ਭਈਏ ਭੁਈਏ ਵੀ ਸਭ ਲੰਘ ਜਾਂ ਘਰਾਂ ਨੂੰ। ਲਓ ਜੀ, ਕਰੀਏ ਤਿਆਰੀ ਪਨੀਰੀ ਕੀ ਬਈ। ਬਰਸੀਨ ਵਾਲਾ ਵਾਢ ਹੋ ਗਿਆ ਖਾਲੀ, ਵਾਹ ਬੂਹ ਕੇ ਕਰਾ ਕੁਰਾ ਲਵਾ ਦੇ ਬਈ। ਕਰਾ ਲਵਾ ਕੇ ਬਨੀ ਫਿਰ ਪਾ ਕੇ ਡੌਲਾਂ ਟਰੈਕਟਰ ਵਾਲੇ ਅੰਦਰੇ ਗੱਲ, ਤਵੀਆਂ ਵਾਲੀ ਗੱਲ, ਆਪਣਾ ਦੋ ਦੋ ਥੈਲੀਆਂ ਕਰਕੇ ਬੋਈ ਜਾਏਂਗੇ ਬਈ। ਅੱਗੜ ਪਿਛੜ ਜੀ ਹੋ ਜਾ ਫਿਰ ਇੱਕ ਲਖਤ ਬੋਈ ਵੀ ਲੱਗਦੀ ਵੀ ਨਹੀਂ ਹੈ ਫਿਰ ਇੱਕ ਇੱਕ ਲਖਤ, ਇਸ ਕਰਕੇ ਅੱਗੇ ਪਿੱਛੇ ਹੋ ਜੂਗੀ ਥੋੜ੍ਹੀ ਜਿਹੀ। ਨਾਲੇ ਦੋ ਦੋ ਥੈਲੀਆਂ, ਤਿੰਨ ਤਿੰਨ ਥੈਲੀਆਂ ਬੋਈ ਜਾਏਂਗੇ ਬਈ। ਦੋ ਥੈਲੀਆਂ ਅੱਜ ਬੋਤੀ, ਦੋ ਫਿਰ ਭਿਓਤੀ, ਇਸ ਤਰ੍ਹਾਂ ਕਰਕੇ ਬੋਲेंगे। ਚਾਰ ਕੁ ਥੈਲੀਆਂ ਬੋਲेंगे ਪਹਿਲਾਂ ਇਕੱਠੀ, ਕਿ ਪੰਜ ਚਾਰ ਕਿੱਲੇ ਦਾ ਪਹਿਲਾਂ ਸ਼ੁਰੂ ਮਾ ਇਕੱਠੇ ਹੀ ਲੱਗ ਜਾ ਹਾਂ, ਉਸ ਹਿਸਾਬ ਤੇ ਬੀਜ ਲੂੰਗੇ। ਬਾਕੀ ਆਪਣੇ ਪਾ ਚਾਰ ਕਿੱਲੇ ਬਾਣੇ ਨੂੰ ਪਏ ਆ, ਕਬਾੜਾ ਕੂੜਾ ਜਿਹਾ ਫੁੱਕਿਆ ਵਾ ਉਹਨਾਂ ਦਾ। ਸਾਹਮਣੇ ਦੇਖੋ ਟਰੈਕਟਰ ਦੇ ਪਰਲੇ ਪਾਸੇ ਕਿੱਲਾ ਬਾਰਾਂ ਸੱਤਰ ਵਾਲਾ। ਬਾਕੀ ਉਹ ਲਾਈਨ ਉਹ ਸੈਣੀਆਂ ਕੇ ਘਰਾਂ ਤੱਕ ਸਾਰੀ ਬਾਣੇ ਨੂੰ ਪਈ ਹੈ। ਰਾਤ ਉਹ ਪੂਰੇ ਤੱਕ ਬਾਹ ਤਾਂ ਆਪਾਂ ਨੇ। ਬਾਕੀ ਦੇਖੂਗੇ ਦੋ ਢਾਈ ਕਿੱਲਿਆਂ ਦਾ ਲਾਂਗਾ ਪਿਆ ਫੂਕਣੇ ਨੂੰ ਇੱਧਰ, ਉਹ ਦੇਖੋ ਇਹ ਉਹ ਵੀ ਦੇਖੂਗੇ ਫੂਕੂਗੇ ਅੱਜ। ਅੱਗ ਲਾਏ ਵੇ ਬਈ ਫੂਕਾਈ ਬਹੁਤ ਟਾਈਮ ਆ, ਲਾਂਗਾ ਬਹੁਤ ਟਾਈਮ ਲਏ ਔਰ ਇੰਨਾ ਇੰਨਾ ਲਾਣੇ ਦੇਖ ਲਓ, ਆਰਾਮ ਆਰਾਮ ਤੇ ਫੂਕਾ ਐਨ। ਲਓ ਜੀ ਬਾਹਰ ਆਏ ਆ ਜੀ ਇੱਧਰ ਆਪਣਾ ਕਰਾਲੀ ਵਾਲੇ ਖੇਤਾਂ 'ਚ ਕਰਤੀ ਇੱਧਰ ਵੀ ਵਾਹੀ ਸ਼ੁਰੂ ਆਪਾਂ ਨੇ ਅੱਜ। ਇੱਕ ਵਾਰ ਪਹਿਲਾਂ ਆਪਾਂ ਨੇ ਅੱਗ ਲਾਈ ਸਾਰਿਆਂ ਮਾ, ਸਾਰੇ ਮਾ ਫਿਰ ਗਈ ਪਤ ਪਤਲੀ ਬਈ ਕਬਾੜ ਜਿਹਾ ਜਿਹੜਾ ਹੈ ਤਾਂ। ਬਾਕੀ ਉਹਨਾਂ ਤੇ ਤੂੜੀ ਬਣਾ ਲਈ ਤੀ ਇੱਕ ਨੇ, ਕੰਮ ਆ ਗਈ ਚਲੋ ਕਿਸੇ ਕੇ ਡੰਗਰ ਕੇ ਮੂੰਹ ਮਾ ਪੈ ਜਾਏਗੀ ਬਾਈ, ਨਹੀਂ ਆਹੀ ਅੱਗ ਲਾ ਕੇ ਸਾਰੀ ਬੇਬਰਾਨੇ ਜਾਣੀ ਤੀ ਬਾਈ, ਕਿਸੇ ਕੰਮ ਕੀ ਦਿੰਦੀ ਹੈ। ਵੀ ਜੇ ਹੋਰ ਨਹੀਂ ਚੱਲ ਡੰਗਰਾਂ ਕੇ ਮੂੰਹ ਮਾ ਤਾਂ ਪੈ ਜਾਏਗੀ ਬਾਈ। ਵੜ ਜਾਈ ਸੀ ਮਾਂ। ਬਾਕੀ ਪਰਲਿਆ ਮਾ ਦੂਈ ਕਿੱਲੀ ਮਾ ਪੱਟ ਹੋ ਗਿਆ ਤੇ ਉਰਾਂ ਤੀਸਰੀ ਕਿੱਲੀ ਮਾ ਚੱਲ ਰਹੀ ਹੈ ਬਈ। ਥੋੜਾ ਮੀਂਹ ਪਏ ਨੂੰ ਟਾਈਮ ਲੰਘ ਗਿਆ ਨਾ ਇੱਧਰ, ਇਨਮਾ ਗੱਲ ਤੇੜ ਤੂੜ ਵੀ ਨਹੀਂ ਪੱਟਦੀ ਬਈ, ਛੋਟੇ ਆ ਇਸ ਕਰਕੇ ਥੋੜਾ ਜਿਹਾ ਮੂੰਹ ਔਖਾ ਪੱਟ ਹੋਆ ਕਿਹੜਾ ਥੋੜਾ ਜਿਹਾ। ਬਾਕੀ ਪਰਾਂ ਦਾ ਦੂਈ ਕਿੱਲੀ ਮਾ ਚਲੀ ਗਈ ਦੀ, ਦੂਈ ਮਾ ਹੀ ਦੂਰ ਕਰਤੇ ਤੇ ਆਪਾਂ ਨੇ। ਬਾਕੀ ਉਰਾਂ ਤੀਹ ਕਿੱਲੀ ਮਾ ਚੱਲ ਰਹੀ ਹੈ, ਤੀਹ ਮਾ ਹੀ ਦੂਰ ਕਰ ਰਿਹਾ, ਘਟਾਂਦਾ ਤਾਂ ਹੈ ਹੀ ਨਹੀਂ, ਉਸੀ ਕਿੱਲੀ ਮਾ ਦੂਰ ਕਰਦੇ ਜਿਹੜੀ ਮੈਂ ਪਈ ਵੀ ਹੋਆ ਬਈ। ਗੋਡਾ ਗੋਡਾ ਵਾਹਨ ਚੜਾ ਦੇ।
ਬਾਕੀ ਹਵਾ ਬਹੁਤ ਚੱਲੀ ਅੱਜ, ਤਾਂ ਲੂੰ ਚੱਲੀ ਹੈ, ਤਾਂ ਭੁੰਨ ਕੇ ਗੇਰ ਤੇ ਲੂੰ ਨੇ ਬਈ। ਘਰਾਂ ਦੇ ਆਪਾਂ ਆਏ ਆ ਪੰਜ ਵਜੇ, ਸਵਾ ਪੰਜ ਵਜੇ। ਉਸ ਟਾਈਮ ਵੀ ਐਂ ਲੱਗ ਰਿਹਾ ਤਾ ਵੀ ਜਣੋ ਤਿੰਨ ਤੁੰਨ ਕੁ ਦਾ ਟਾਈਮ ਹੋਏਗਾ ਰਾਜ, ਇਸ ਤਰ੍ਹਾਂ ਇਹੋ ਜਿਹਾ ਮੌਸਮ ਗਰਮ ਪਿਆ ਦਾ, ਲੂੰ ਚੱਲ ਰਹੀ ਸੀ। ਈਬ ਦਬੀ ਆ ਹਵਾ, ਬਾਕੀ ਸੋਹਣੀ ਫਿਰ ਗਈ ਅੱਗ ਵੀ ਹਵਾ ਕਰਕੇ, ਟਾਈਮ ਨਹੀਂ ਲੱਗਿਆ ਬਹੁਤਾ। ਜੇ ਨਾ ਹਵਾ ਹੁੰਦੀ ਫਿਰ ਕਿਆ ਪਤਾ ਰਹਿ ਜਾਂਦਾ ਇੱਕ ਦੋ ਕਿੱਲੇ ਮੈਂ ਫੂਕਣੇ ਨੂੰ ਮਾੜਾ ਜਿਹਾ। ਬਾਕੀ ਹੈ ਤਾਂ ਮਾੜਾ ਮੋਟਾ ਜਿਹਾ ਤਾਂ ਐਂ ਆ ਚੱਲ, ਨਹੀਂ ਜ਼ਿਆਦਾ ਬਰਾਨ ਕਰਾਂ ਬਈ ਫਿਰ ਕਣਕ ਕੱਦੂ ਮਾ ਫਿਰ ਉੱਪਰ ਤਰੀ ਜਹਾ ਜਾਂ ਜੀਰੀ ਲਾਵਾਂ, ਇਸ ਕਰਕੇ ਜੇ ਚੱਲ ਜੇ ਫੂਕ ਜਵੇ ਮੋਟਾ ਮੋਟਾ ਜਿਹਾ ਠੀਕ ਹੀ ਹੈ।
ਲਓ ਜੀ, ਲੱਗੇ ਆ ਜੀ ਤਿਆਰੀ ਕਰਨ ਆਪਾਂ ਪਨੀਰੀ ਦੀ। ਤੇ ਅੱਜ ਤਰੀਕ ਹੋ ਗਈ ਹੈ ਬਈ
ਅਠਾਰਾਂ।
ਅਠਾਰਾਂ ਬੀਜ ਦੀ ਹੈ ਮਖਾਂ ਅਠਾਰਾਂ ਤਰੀਕ ਹੋ ਗਈ ਅੱਜ। ਆਪਾਂ ਬੀਜ ਭਿਓ ਦੂੰਗੇ ਚਾਰ ਥੈਲੀਆਂ, ਚਾਰ ਤੇ ਬਾਰਾਂ ਬਾਰਾਂ ਕਿਲੋ ਬੀਜ। ਤੇ ਬਾਕੀ ਉੱਨੀ ਵੀਹ ਵੀਹ ਤਰੀਕ ਨੂੰ ਆਪਾਂ ਸ਼ਾਮ ਦੇ ਟਾਈਮ ਬੀਜ ਦੂੰਗੇ। ਤੇ ਆਪਾਂ ਹੁਣ ਲੱਗੇ ਹਾਂ ਕਿਆਰੇ ਬਣਾਉਣ ਬਈ। ਖੇਤ ਆਪਾਂ ਨੇ ਤਿਆਰ ਕਰਤਿਆ, ਦੇਖੋ ਮਾਰ ਗਿਆ ਕਰਾ ਕਰੂ ਐਨ ਓਕੇ ਕਰਤਿਆ ਕੰਮ। ਬਾਕੀ ਹੁਣ ਇਹਦੇ ਮਾ ਆਪਾਂ ਨੇ ਦੇਖਦੇ ਨੱਪ ਕੇ ਫਿਰ ਦੱਸਦੇ ਤੁਹਾਨੂੰ ਵੀ ਕੈਂ ਕਰਮਾਂ ਵਿੱਚ ਕੈਂ ਕਿੰਨਾ ਬੀਜ ਆਊਗਾ। ਬਣਾਉਂਦੇ ਕਿਆਰੀ ਆਪਾਂ ਉਸ ਹਿਸਾਬ ਦੇ ਚਾਰ ਥੈਲੀਆਂ ਦੀ ਕਿਆਰੀ ਬਣਾਉਂਦੇ, ਜਾਂ ਤਿੰਨਾਂ ਦੀ ਜਾਂ ਚਾਰਾਂ ਦੀ। ਤੇ ਇੱਕ ਡੋਲ ਤਾਂ ਆਪਾਂ ਨੇ ਪਾਤੀ ਆ, ਸਾਈਡਾਂ ਵਾਲੀਆਂ ਪਾਤੀਆਂ, ਇੱਧਰਲੀ ਸਾਈਡ ਮਾ ਕਰਤੀ ਆਪਾਂ ਨੇ ਖਾਲ ਬਈ। ਪੂਰਾ ਰੇਜਰ ਆ ਆਪਣਾ ਆਹ। ਇਸ ਰੇਜਰ ਪਾ ਤੇ ਉਰੇ ਤੇ ਆਪਾਂ ਨੇ ਪਾਈਪ ਲਾਈਨ ਦਾ ਟੁਕੜਾ ਘੇਰ ਦੂੰਗੇ ਉਰੇ। ਉਰੇ ਤੇ ਆਪਣਾ ਖਾਲ ਲਾਤੀ ਆਪਾਂ ਨੇ ਸਾਈਡ ਮਾ ਆਹ। ਤਾਂ ਇਸ ਸਾਈਡ ਮਾ ਤੇ ਕੱਲੇ ਕੱਲੇ ਕਿਆਰੇ ਨੂੰ ਪਾਣੀ ਛੱਡੂਗੇ ਆਪਾਂ। ਉਸੀ ਕਿਆਰੇ ਮਾ ਨੱਕਾ ਵੱਢਣਾ, ਬਸ ਉਹੀ ਕਿਆਰਾ ਭਰੇ ਕਰਨਾ। ਦੂਏ ਕਿਆਰੇ ਮਾ ਤੇ ਦੂਏ ਕਿਆਰੇ ਮਾ ਆਪਾਂ ਨੇ ਪਾਣੀ ਨਹੀਂ ਜਾਣ ਦੇਣਾ, ਕਿਉਂ ਫਿਰ ਪਤਾ ਕਿਆ ਹੁੰਦਾ ਬਈ, ਵਿੱਚ ਹੜ ਕੇ ਬੀਜ ਦੂਈ ਕਿਆਰੀ ਮਾ ਚਲੇ ਜਾਂਦਾ। ਉਹ ਹੜ ਕੇ ਜਾਣੇ ਮਾ ਫਿਰ ਬੀਜ ਦਾਣੇ ਉੱਧਰ ਉੱਧਰ ਹੋ ਜਾਂਦੇ, ਫਿਰ ਆਪਾਂ ਜੀਰੀ ਲਾਉਂਦੇ ਖੇਤ ਮਾ, ਫਿਰ ਆਪਾਂ ਕਹਿ ਦਿੰਦੇ ਵੀ ਬੀਜ ਖਰਾਬ ਹੈ, ਵੀ ਬੀਜ ਮਾ ਚੋਗ ਹੈ। ਤਾਂ ਕੋਸ਼ਿਸ਼ ਕਰੇ ਕਰੋ ਕੱਲਾ ਕੱਲਾ ਕਿਆਰਾ ਪਾਏ ਕਰੋ ਬੀਜ ਦਾ, ਵੀ ਕੱਲੇ ਕੱਲੇ ਵਿੱਚ ਆਪਾਂ ਨੇ ਫਿਰ ਪਾਣੀ ਦੇਣਾ।
ਆਪਾਂ ਹੁਣ ਇੱਧਰ ਪਾਉਂਗੇ, ਜਿਸ ਤਰ੍ਹਾਂ ਉਰਾ ਡੌਲ ਮਾਰੂਗੇ ਨਾ ਆਪਾਂ ਬਾਈ, ਆਪਾਂ ਨੇ ਉਰਾ ਗੱਬੇ ਖਾਲ ਕਰ ਦੇਣੀ। ਉਸੀ ਖਾਲ ਮਾ ਤੇ ਆਪਾਂ ਨੇ ਬੀਜ ਇੱਧਰ ਗੇਰ ਦੇਣਾ ਕਿਆਰੇ ਮਾ ਇਸ ਸਾਈਡ ਮਾ, ਉਸੀ ਖਾਲ ਮਾ ਤੇ ਪਰਲੇ ਕਿਆਰੇ ਮਾ ਵੀ ਛਿੱਟਾ ਆ ਜਾਏਗਾ। ਦੋਨੋਂ ਪਾਸੇ ਆਪਾਂ ਨੇ ਬੀਜ ਕਿਆਰੇ ਕੇ ਵਿੱਚ ਨਹੀਂ ਵੜਨਾ ਆਪਾਂ ਨੇ। ਇਸ ਹਿਸਾਬ ਤੇ ਕਿਆਰੇ ਬਣਾਉਣੇ ਆਪਾਂ ਨੇ। ਦੇਖਿਓ, ਦਿਖਾਉਂਗੇ ਤੁਹਾਨੂੰ, ਜੁੜੇ ਰਹੋ। ਫੋਨ ਆ ਗਿਆ ਫੇਰ। ਹੋ ਗਿਆ। ਲੋ ਜੀ, ਬਣਾ ਤਿਆ ਬਈ ਕਿਆਰਾ ਆਪਾਂ ਨੇ। ਦੇਖੋ ਇਸ ਤਰ੍ਹਾਂ ਦਾ ਲੱਗ ਰਿਹਾ ਕਿਆਰਾ। ਬਣ ਗਈ ਗੱਲ। ਆਪਾਂ ਨੇ ਐਵੇਂ ਬੀਜਣੀਆਂ ਬਈ ਚਾਰ ਥੈਲੀਆਂ, ਬਾਰਾਂ ਕਿਲੋ ਬੀਜ। ਬਾਕੀ ਦੇਖੂਗੇ ਬੀਜ ਦਾ ਕਿਹਾ ਰਹੂਗਾ, ਸਿੱਧਾ ਕਿ ਸੰਘਣਾ। ਵੈਸੇ ਆਪਾਂ ਹਰ ਸਾਲ ਇਸੀ ਹਿਸਾਬ ਨਾਲ ਬੀਜੇ ਕਰਦੇ ਆਪਾਂ। ਜੇ ਮਤਲਬ ਬਾਰਾਂ ਡਿੰਗਾ ਇੱਕ ਪਾਸੇ ਨੂੰ ਤੇ ਛੇ ਡਿੰਗਾ ਇੱਕ ਪਾਸੇ ਨੂੰ, ਇਸ ਮਾ ਆਪਾਂ ਤਿੰਨ ਕਿਲੋ ਬੀਜ ਪਾਏ ਕਰਾਂ ਬਈ। ਮਤਲਬ ਵਧੀਆ ਠੀਕ ਹੀ ਰਹਾ ਤਕਰੀਬਨ। ਹਰ ਸਾਲ ਆਪਾਂ ਇਸ ਹਿਸਾਬ ਕਿਤਾਬ ਗੱਲ ਬੀਜਾਂ ਤਾਂ ਵਧੀਆ, ਕੋਈ ਦਿੱਕਤ ਨਹੀਂ ਆਈ ਕਦੇ ਵੀ। ਬਾਕੀ ਉਹੀ ਪਿਛਲੇ ਸਾਲ ਵੀ ਸੀ ਖੇਤ ਮਾ ਤੀ ਆਪਣੀ ਪਨੀਰੀ, ਐਤਕੀ ਵੀ ਸੀ ਮਾ। ਤੇ ਬਾਕੀ ਚਲੋ ਕਰਦੀ ਆਪਾਂ ਸਿਰੇ ਸੁਰੇ ਸਵਾਰ ਦਈਏ ਬਈ, ਹਨੇਰਾ ਹੋ ਰਿਹਾ ਫਿਰ। ਚੱਲ ਫਿਰ ਜਵਾਨਾ, ਚੱਕ ਫਿਰ ਖਸੀ। ਹੈਂ ਪਾਣੀ ਮੈਂ ਰੱਖੀ ਕਹੀ ਨੂੰ।
ਹੂੰ।
ਹੈਂ, ਡਿੰਡਾ ਲੱਗ ਗਿਆ ਹਿੱਲਣ। ਪਾਣੀ ਮੈਂ ਰੱਖ ਕੇ ਨਾ ਇਹ ਹਿੱਲਣੇ ਕੀ ਨਹੀਂ ਹੈ।